ਸੈਲਫ ਨਹੀਂ ਹੈਗਾ ਇਹਦੇ? ਆਹ, ਕਿੱਕ ਛੱਡਦੇ ਨਹੀਂ ਹੁੰਦੇ ਨੇ, ਥੱਲੇ ਦੱਬ ਕੇ ਰੱਖ ਦਿੰਦੇ ਆ। ਕਹਿੰਦਾ ਮੋਟਰ ਦੀ ਕਿੱਕ ਮਾਰਨੀ ਸਿੱਖੋ।
ਨਾ ਡਰ ਜਾਣਾ ਮੈਂ, ਹੱਥ ਪੈਰ ਨਾ ਤੋੜ ਦੇ।
ਅੱਛਾ। ਇਹਨੂੰ ਐਂ ਰੱਖਾਂ ਹੁਣ ਮੈਂ?
ਇੱਥੇ ਰੱਖ। ਸਾਡੇ ਮੋਢੇ ਆ ਉਹ ਮੰਗਾ ਕੇ ਜਿਹੜਾ ਤੂੰ ਦੋ ਫੋਨ ਟੰਗੇ ਜਾਂਦੇ ਨਾ।
ਹੈਂ?
ਦੋ ਫੋਨ ਟੰਗੇ।
ਐਂ ਕਰਕੇ।
ਉਹ ਮੰਗਾ ਕੇ ਆਉ।
ਪੰਜਾਬ ਸਿੰਘ ਸਿੱਧੇ ਗੇਰਾਂ ਨਾਲ ਗਧੀ ਹੁੰਦਾ, ਬਾਕੀ ਗਧੀ ਹੁੰਦਾ, ਚਲਾਉਣਾ ਹੀ ਨਹੀਂ ਆਉਂਦਾ ਇਹਨੂੰ। ਇਹਨੂੰ ਚਲਾਉਣ ਵਾਲਾ ਵੀ ਗਧਾ ਹੀ ਆ ਓਏ।
ਮੇਰੇ ਕਮੈਂਟ ਕਮੁੰਟ ਕਰਿਆ ਕਰੋ। ਤੂੰ ਕਿੱਥੇ ਆ ਤੂੰ? ਮੈਂ ਕਮੈਂਟ ਨਹੀਂ ਕਰਦਾ ਮੇਰੇ ਪੇਜ ਤੇ। ਮੇਰੀ ਨਿਗਾਹ ਤੇਰੇ ਤੇ ਹੀ ਆ, 7-8 ਦਿਨ ਹੋ ਗਏ। ਸੁਣ ਗਿਆ ਕਿ ਸੁਣਿਆ ਨੀ?
ਹੈਂ?
ਸੁਣ ਗਿਆ ਕਿ ਸੁਣਿਆ ਨੀ?
ਸੁਣ ਗਿਆ ਉਹ, ਆਵਾਜ਼ ਤੇਰੀ ਜਾਂਦੀ ਆ।
ਇੱਥੋਂ ਤੋਂ ਭਾਈ ਤੁਸੀਂ ਪ੍ਰੀਤ ਮਾਨ ਬੁਟੀਕ ਤੋਂ ਸਮਾਨ ਲੈ ਸਕਦੇ ਹੋ। ਇੱਥੋਂ DTDC courier. ਮਸ਼ਹੂਰੀਆਂ ਕਰਾ ਲਓ।
ਕਿਉਂ ਗੰਦ ਪਾਇਆ ਹੋਇਆ, ਤੁਰੇ ਚੱਲਣਾ ਸਿੱਧਾ। ਕੱਟ ਕੇ ਜੇਬ ਚ ਪਾ ਲੂੰ ਮੈਂ। ਸਿੱਧੇ ਚੱਲ, ਸਿੱਧਾ, ਸਿੱਧਾ।
ਅੱਛਾ, ਐਂ ਕੱਟ ਵੀ ਲੈਣਾ ਕਿ?
ਕੀ ਆਇਆ?
ਤੇਰੇ ਕੋਲ ਖੁੱਲੇ ਰੁਪਈਏ ਹੈਗੇ 10 ਵੀ?
ਹੈਂ? ਨਾ, ਪੈਸੇ ਮੈਂ ਰੱਖਦੇ ਨਹੀਂ ਹੁੰਦਾ।
ਕੈਸ਼।
ਕੈਸ਼ ਨਹੀਂ ਰੱਖਦੇ। ਕੈਸ਼ ਆਉਂਦੀ ਨਹੀਂ, ਰੱਖਾਂਗੇ ਕਿੱਥੋਂ? ਉਹ ਕਹਿੰਦਾ ਮੇਰਾ ਪੇਜ ਬੰਦ ਪਿਆ, ਮੈਂ
ਇਹਦੇ ਆਪਦੇ ਤਾਏ ਦੇ ਮੁੰਡੇ ਦੇ ਕਰਦਾ ਕਮੈਂਟ ਇਹ, ਜੱਟ ਜੱਟਾਂ ਦੇ ਭੋਲੂ ਬ੍ਰਾਂਡ ਦਾ। ਤੇ ਸਾਡੇ ਵਾਰੀ ਇਹ ਗੱਲ, ਇਹ ਲਾਈਕ ਨਹੀਂ ਭੇਜ ਦਿੰਦਾ ਜਿਹੜੇ ਇਹਦੇ ਕਮੈਂਟ ਜਦੋਂ ਅਸੀਂ ਕੋਈ ਪੋਸਟ ਤੇ ਕਰਦੇ, ਮੈਂਸ਼ਨ ਕਰਦਾ। ਇਹਦਾ ਅੱਜ ਪੰਚਾਇਤ ਨਹੀਂ ਮਿਲੀ ਮੈਨੂੰ, ਨਹੀਂ ਸੱਦਣਾ ਸੀ। ਪੰਚਾਇਤ ਕਹਿੰਦੇ ਅਸੀਂ ਬਿਜ਼ੀ ਆ ਪਿੰਡ ਦੇ ਵਿਕਾਸ 'ਚ, ਨਹੀਂ ਮੈਂ ਇਹਨੂੰ ਸੱਦਦਾ।
ਡਾਲਰ ਜਿਹਾ ਕਢਾ ਲਈਏ ਫੇਸਬੁੱਕ ਵਾਲੇ।
ਫਿਰ HDFC ਖਰੀਦਾਂਗੇ।
ਪਾਇਆ ਲੋਕ ਦੇ ਨੇ, ਕੀ ਕਰੀ ਜਾਂਦੇ ਇਹ? ਕੰਨਾਂ ਤੇ ਮੋਬਾਈਲ ਰੱਖਿਆ ਇਹਦੇ।
गाइस, हमने फेसबुक की कमाई से बुलेट ले लिया।
ਬੁਲਟ ਲਵਾਇਆ ਬਈ ਫੇਸਬੁੱਕ ਦੀ ਕਮਾਈ ਤੋਂ।
ਆਹ ਭਾਵੇਂ ਅਮਰੀਕਾ ਵਾਲਾ ਕੰਮ ਹੀ ਕਰਿਆ ਤਾ।
ਹੋਰ ਆ। ਮਹਿੰਗਾ ਵਾਲਾ ਸਟੋਰ ਦਾ।
ਇਹ
ਇੱਥੇ ਬਾਹਰ ਘੱਟ ਲਿਖਿਆ।
ਇਹ ਸੀਸਾਂ ਦਾ ਖਰਚਾ ਆਪਾਂ ਤੇ
ਇਹ ਹੈ ਜੀ ਰਾਮਾ ਮੰਡੀ, ਜਿੱਥੇ ਲੰਘਣ ਨੂੰ ਥਾਂ ਨਹੀਂ ਹੈਗਾ। ਸੜਕ ਤੇ ਰੇਹੜੀਆਂ, ਫੁੱਟਪਾਥ ਤੇ ਦੁਕਾਨਾਂ।
ਬਹੁਤ ਪੁਰਾਣੀ ਮੰਡੀ ਹੈ ਇਹ।
ਤੇ ਦੁਕਾਨਾਂ ਵਾਲੇ ਜਿਹੜੇ ਹੈਗੇ ਆ, ਘਰੋਂ ਬਾਹਰ ਆ ਚੁੱਕੇ ਆ, ਯਾਨੀ ਕਿ ਸੜਕ ਤੇ ਆ ਚੁੱਕੇ ਆ ਸਮਾਨ ਲੈ ਕੇ ਆਪਦਾ। ਦੇਖੋ ਹੈਂ, ਆਹ ਦੇਖੋ ਗਾਵਾਂ ਆ। ਕੱਲ ਹਰਭਜਨ ਮਾਨ ਦਾ ਐਕਸੀਡੈਂਟ ਹੋਇਆ, ਗਾਂ ਨਾਲ ਹੀ ਹੋਇਆ, ਉਹ ਦੇਖੋ।
ਹੋਰ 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 ਸੇਵਾ ਕਰ ਲੈ ਸੇਵਾ।
ਉਹ ਲਈ ਖਿੱਚ ਕੇ। ਤੇ ਰਾਮਾ ਮੰਡੀ ਦਾ ਇਹ ਹਾਲ ਆ ਜੀ, ਜਿੰਨੇ ਦੁਕਾਨਾਂ ਵਾਲੇ ਸਾਰੇ ਸੜਕ ਤੇ ਆ ਗਏ ਸਮਾਨ ਲੈ ਕੇ ਆਪਦਾ, ਵੀ ਬਾਹਰ ਰੱਖ ਕੇ ਵੱਧ ਵਿਕਦਾ ਹੈ।
ਹਾਂ ਹਾਂ,
ਤੇ ਸੜਕ ਤੇ ਕੋਈ ਲੰਘੇ ਨਾ ਲੰਘੇ, ਉਹਦੀ ਕੋਈ ਗਾਰੰਟੀ ਨਹੀਂ ਹੈਗੀ। ਤੇਰਾ ਕੱਟਣਗੇ ਚਲਾਨ ਹੁਣ ਮੈਨੂੰ ਲੱਗਦਾ। ਇਹਦਾ ਆਪਣੇ ਬੰਦੇ ਸੀਗੇ। ਕੀ ਗੱਲ ਹੋ ਗਈ?
ਮੈਂ ਤਾਂ ਰੇਸ ਜਾਵਾਂ ਜ਼ੀਰੋ ਦੀ ਜ਼ੀਰੋ ਦੀ ਕਰ
ਫਿਰ ਬੜਾ ਕੜਾ ਪਾ ਦੇ। ਤੇ ਆਹ ਦੇਖੋ ਜੀ ਮੰਡੀ ਦਾ ਹਾਲ, ਦੁਕਾਨਾਂ ਵਾਲੇ ਆ ਗਏ ਸੜਕਾਂ ਤੇ ਵਿਚਾਰੇ ਸਮਾਨ ਲੈ ਕੇ, ਵੀ ਸਮਾਨ ਆਈ ਸੜਕਾਂ ਤੇ ਰੱਖ ਕੇ ਵੇਚਾਂਗੇ।
ਇੱਥੇ ਯਾਰ।
ਆਹ ਦੇਖੋ, ਹੁਣ ਦੱਸੋ ਕਿਹੜਾ ਬੰਦਾ ਕਿੱਧਰ ਦੀ ਟੱਪੂਗਾ?
ਹੁਣ ਇੱਥੋਂ ਕੋਈ ਟੀ-ਸ਼ਰਟ ਦੇਖੀ ਆਪਾਂ ਕਿ ਬਠਿੰਡੇ ਦੇਖੀ ਹੈ ਕਿ ਬਠਿੰਡੇ ਲੈ
ਹੈਂ, ਕੱਪੜਿਆਂ ਵਾਲੇ ਤਾਂ ਉਧਰਲੇ ਪਾਸੇ ਆ ਸਾਰੇ,
ਟੀ-ਸ਼ਰਟ ਕੋਈ ਦੇਖੀ ਕਿ ਨਾ?
ਬਠਿੰਡੇ ਲੈ ਚੱਲਾਂਗੇ।
ਬਠਿੰਡੋਂ ਕੱਲ ਨੂੰ ਲੈ ਕੇ ਫਿਰ।
ਹਾਂ, ਆਹ ਦੇਖ, ਇਹਨੂੰ ਕੱਪੜੇ ਦਬਾਉਣੇ ਆ ਯਾਰ, ਉਹ ਉੱਥੇ ਹੋਊ ਦੁਕਾਨ ਉਹ ਕੱਪੜਿਆਂ ਵਾਲੀ।
ਆਹ ਜੀਪ
ਕਰਦੇ ਆ ਬੰਦ ਇੱਕ।
ਚੱਲੀ ਜਾਣਦੇ ਯਾਰ, ਬਣ ਜਾਣਦੇ ਚਾਰ ਪੈਸੇ।
ਰਾਮਾ ਮੰਡੀ ਦਾ ਹਾਲ ਦਿਖਾਉਂਦੇ ਜੀ, ਸੜਕ ਤੇ ਆਈਆਂ ਦੁਕਾਨਾਂ ਤੇ ਰੇਹੜੀਆਂ ਵਾਲੇ ਆ ਗਏ ਸੜਕ ਤੇ, ਤੇ ਰਾਹੀਗੀਰ ਜਿਹੜੇ ਰਾਹਗੀਰ ਆ ਉਹ ਕਿਵੇਂ ਟੱਪਣਗੇ, ਉਹ ਤੁਸੀਂ ਦੇਖ ਸਕਦੇ ਹੋ।
ਫੇਸਬੁੱਕ ਤੇ ਤਾਂ ਕੁਛ ਆਉਂਦਾ ਨੀ। ਗੁੱਡੂ ਸੇਠ, ਇਹ ਸਾਡਾ ਗੁੱਡੂ ਸੇਠ ਆ, ਸਮਾਨ ਲੈ ਲਿਆ ਕਰੋ।
ਆਹ ਦੇਖੋ ਪੱਖੇ ਕਿਵੇਂ ਰੱਖੇ ਹੋਏ ਆ ਸੜਕ ਦੇ ਵਿਚਾਲੇ।
ਕਿੱਥੇ ਕਿੱਥੇ ਕਹਿੰਦੇ ਸੀ
ਕੀ ਐਂ ਮੋੜਦਾ ਮਾਨ ਦੇ ਚੱਲਦਾ ਇੱਥੇ ਮਾਨ ਹੈ।
ਇਹ ਆ ਜੀ ਬੋਰਡ। ਅੱਗੇ ਕਹਿੰਦੇ ਵੀ ਹੁਣ ਤਾਂ ਬੋਰਡ ਥੱਲੇ ਨਿਬੜੂ। ਇਹ ਬੋਰਡ ਆ।
ਹਾਂ, ਹੁਣ ਬੋਰਡ ਤੇ ਨਿਬੜਨੋਂ ਹਟ ਗਿਆ।
ਹਾਂ, ਉਹ ਬੋਰਡ ਆ।
ਆਇਆ ਤਾਂ ਨਹੀਂ ਤੇਰੇ ਕੋਈ, ਕੱਟ ਦਿਆਂ।
ਕੱਟ ਦੇ ਯਾਰ।
ਆਇਆ ਤਾਂ ਨਹੀਂ, ਭੈੜਾ ਲੱਗਦਾ ਨਾਲੇ ਯਾਰ ਦੋਵੇਂ ਹੱਥਾਂ 'ਚ।